ਪਾਤਰ ਸਾਹਿਬ ਕਵੀ ਤਾਂ ਸਨ ਹੀ, ਕਵਿਤਾ ਨੂੰ ਪਿਆਰ ਕਰਦੇ ਸੀ ਤੇ ਓਨਾ ਹੀ ਪਿਆਰ ਉਹ ਸੰਗੀਤ ਨੂੰ ਤੇ ਚਿੰਤਨ ਨੂੰ ਵੀ ਕਰਦੇ ਸੀ। ਇੱਕ ਦਿਨ ਕਹਿਣ ਲੱਗੇ ਕਿ ਨਵੀਂ ਟੈਕਨੋਲੋਜੀ ਆ ਗਈ ਹੈ, ਉਹ ਜਿਹੜੇ ਸ਼ਾਇਰ ਨੇ, ਕਵਿਤਾ ਲਿਖ ਰਹੇ ਨੇ, ਵਰਤਮਾਨ ਸ਼ਾਇਰ ਨੇ, ਹੁਣ ਪੁਰਾਣੇ ਜਿਹੜੇ ਬਹੁਤ ਸਿੰਗਰ ਨੇ, ਸੰਗੀਤਕਾਰ ਨੇ, ਉਹ ਸੁਣਿਆ ਕਿ ਨਵੇਂ ਸ਼ਾਇਰਾਂ ਦੀ ਜਿਹੜੀ ਕਲਾਮ ਆ, ਉਹ ਗਾ ਸਕਦੇ ਨੇ, ਕਿ ਕੇ.ਐਲ. ਸਹਿਗਲ ਆਏਗਾ ਤੇ ਸੁਰਜੀਤ ਪਾਤਰ ਨੂੰ ਗਾਏਗਾ। ਮੈਂ ਕਿਹਾ, ਹਾਂ, ਇਹ ਪੋਸੀਬਲ ਹੈ। ਉਸ ਤੋਂ ਬਾਅਦ ਉਹਨਾਂ ਨੇ ਬਹੁਤ ਸਾਰੀਆਂ ਮੰਚ ਜਿੱਥੇ ਵੀ ਜਾਣਾ, ਇਹ ਗੱਲ ਉਹਨਾਂ ਨੇ ਜ਼ਰੂਰ ਸੁਣਾਉਣੀ ਕਿ ਇਹ ਟੈਕਨੋਲੋਜੀ ਆ ਗਈ ਆ, ਪੁਰਾਣੇ ਜਿਹੜੇ ਸੰਗੀਤਕਾਰ ਨੇ ਉਹ ਨਵੇਂ ਸ਼ਾਇਰਾਂ ਦਾ ਕਲਾਮ ਗਾ ਸਕਦੇ ਨੇ। ਕੁਛ ਦਿਨ ਪਹਿਲਾਂ ਕੇਵਲ ਧਾਲੀਵਾਲ ਕੋਲ ਬੈਠੇ ਸੀ ਤੇ ਮੈਂ ਇੱਕ ਪਲੇ ਲਿਖਿਆ ਤੇ ਉਹ ਕਰ ਰਹੇ ਨੇ ਤੇ ਕਹਿੰਦੇ ਵੀ ਇਹਦੇ ਜਿਹੜੇ ਗੀਤ ਨੇ ਉਹ ਪਾਤਰ ਸਾਹਿਬ ਲਿਖਣਗੇ। ਪਾਤਰ ਸਾਹਿਬ ਕਹਿੰਦੇ, ਹਾਂ, ਮੈਂ ਗੀਤ ਲਿਖੂੰਗਾ। ਕੀ ਪਾਤਰ ਆਏਗਾ ਗੀਤ ਲਿਖਣ ਲਈ? ਜੇ ਪਾਤਰ ਦੇ ਗੀਤ ਗਾਉਣ ਲਈ ਸੰਗੀਤਕਾਰ ਆ ਸਕਦੇ ਨੇ, ਤਾਂ ਨਵੇਂ ਨਾਟਕਾਂ ਲਈ ਗੀਤ ਲਿਖਣ ਵਾਸਤੇ ਸੁਰਜੀਤ ਪਾਤਰ ਜ਼ਰੂਰ ਆਏਗਾ। ਇਹ ਆਸ ਹੈ। ਉਹ ਇਸ ਪਾਸੇ ਬਹੁਤ ਉਹਨਾਂ ਦਾ ਧਿਆਨ ਸੀ। ਉਹ ਕਹਿੰਦੇ ਬਈ ਸੰਸਾਰ ਬਦਲ ਰਿਹਾ, ਸੰਸਾਰ ਉਹ ਨਹੀਂ ਰਹੇਗਾ ਜੋ ਅੱਜ ਹੈ, ਨਵੇਂ ਸੰਸਾਰ ਲਈ ਤਿਆਰੀ ਕਰਨੀ ਪੈਣੀ ਹੈ। ਫਿਰ ਮੈਂ ਕਿਹਾ, ਤੁਹਾਡਾ ਕੀ ਮਤਲਬ ਆ ਕਿ ਆਪਾਂ ਨਵੇਂ ਮਨੁੱਖ ਨੂੰ ਤਿਆਰ ਕਰਨਾ? ਕੋਈ ਇਸ ਨਵੇਂ ਸੰਸਾਰ ਲਈ ਨਵੇਂ ਮਨੁੱਖ ਦੀ ਲੋੜ ਆ, ਨਵੇਂ ਮਨੁੱਖ ਦਾ ਨਿਰਮਾਣ ਕਰਨਾ ਜਾਂ ਨਵੇਂ ਸਮਾਜ ਦਾ ਨਿਰਮਾਣ ਕਰਨਾ? ਉਹ ਕਹਿੰਦੇ, ਤੂੰ ਬਹੁਤ ਅਧੂਰੀਆਂ ਗੱਲਾਂ ਕਰਦਾ।
ہن ਸਮਾਜਾਂ ਦੇ ਵਿੱਚ ਇਕੱਲੇ ਮਨੁੱਖ ਨਹੀਂ ਹੋਣਗੇ, AI ਵੀ ਹੋਏਗੀ, ਐਨਵਾਇਰਮੈਂਟ ਵੀ ਹੋਏਗੀ, ਧਰਤੀ ਵੀ ਹੋਏਗੀ ਤੇ ਬ੍ਰਹਿਮੰਡ ਵੀ ਹੋਏਗਾ। ਤੇ ਆਪਾਂ ਇੱਕ ਐਸੇ ਸੰਸਾਰ ਦਾ ਵਿਜ਼ਨ ਲੈ ਕੇ ਆਉਣਾ ਜਿੱਥੇ ਜਿੰਨੇ ਖਤਰੇ ਨੇ, ਜਿਹੜੇ ਲੋਕ ਖਤਰਿਆਂ ਦੀਆਂ ਗੱਲਾਂ ਕਰਦੇ ਨੇ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਮਨੁੱਖ ਨੂੰ ਖਾ ਜਾਏਗੀ, ਆਪਾਂ ਅਜਿਹਾ ਸਮਾਜ ਤਿਆਰ ਕਰਨਾ ਜਿੱਥੇ ਮਨੁੱਖ, ਮਸ਼ੀਨ ਤੇ ਕੁਦਰਤ ਇੱਕ ਦੂਜੇ ਨਾਲ ਸਹਿਯੋਗ ਕਰ ਸਕਣ ਤੇ ਇਹ ਜਿਹੜੀ ਵਾਇਲੈਂਸ ਦਾ ਸੰਸਾਰ ਆ, ਇਹ ਜਿਹੜਾ ਹਿੰਸਾ ਦਾ ਸੰਸਾਰ ਆ, ਮਨੁੱਖੀ ਹਵਸ ਦਾ ਸੰਸਾਰ ਆ, ਇਹ ਕੋਆਪਰੇਸ਼ਨ ਦੇ ਸੰਸਾਰ ਦੇ ਵਿੱਚ, ਮੁਹੱਬਤ ਦੇ ਸੰਸਾਰ ਦੇ ਵਿੱਚ ਔਰ ਅਰਥਾਂ ਦੇ ਸੰਸਾਰ ਦੇ ਵਿੱਚ ਤਬਦੀਲ ਹੋ ਜਾਏ। ਪਾਤਰ ਸਾਹਿਬ ਬਹੁਤ ਕੁਝ ਹਰ ਵੇਲੇ ਨਵਾਂ ਸੋਚਦੇ ਰਹਿੰਦੇ ਸੀ, ਹਰ ਵੇਲੇ ਨਵੀਆਂ ਗੱਲਾਂ ਕਰਦੇ ਰਹਿੰਦੇ ਸੀ ਤੇ ਹਮੇਸ਼ਾ ਇਸ ਗੱਲ ਤੇ ਰਹਿੰਦੇ ਸੀ ਕਿ ਅਸੀਂ ਮਨੁੱਖਤਾ ਤੋਂ, ਮਨੁੱਖ ਤੋਂ ਪਾਰ ਇੱਕ ਐਸੀ ਮਨੁੱਖਤਾ ਦਾ ਨਿਰਮਾਣ ਕਰਨ ਵੱਲ ਤੁਰਨਾ, ਕਿਉਂਕਿ ਜਿਹੜਾ ਯੂਰਪ ਆ, ਵੈਸਟ ਆ, ਉਹ ਆਪਣੀ ਪਾਵਰ ਦੀ ਹਵਸ ਤੱਕ ਰੁਕ ਕੇ ਰਹਿ ਗਿਆ। ਉਸ ਤੋਂ ਅੱਗੇ, ਪਾਵਰ ਤੋਂ ਅੱਗੇ ਕਿਵੇਂ ਨਿਰਮਾਣ ਕਰਨਾ ਸੰਸਾਰ ਦਾ, ਇਹ ਸਿਰਫ ਗੁਰੂ ਨਾਨਕ ਦੱਸ ਸਕਦਾ। ਇਸ ਕਰਕੇ ਪਿਛਲੇ ਟਾਈਮਸ ਦੇ ਵਿੱਚ ਉਹ ਦੋ ਚੀਜ਼ਾਂ ਬਾਰੇ ਬਹੁਤ ਸੋਚਦੇ ਸੀ, ਹਰ ਵੇਲੇ ਇਹੀ ਗੱਲਾਂ ਕਰਦੇ ਸੀ, ਇੱਕ ਨਵੇਂ ਸੰਸਾਰ ਦੀਆਂ ਤੇ ਦੂਸਰੇ ਪਾਸੇ ਗੁਰੂ ਨਾਨਕ ਦੀਆਂ। ਤੇ ਹਮੇਸ਼ਾ ਹੀ ਮੈਂ ਉਹਨਾਂ ਨੂੰ ਨਵੇਂ ਸੰਸਾਰ ਤੇ ਗੁਰੂ ਨਾਨਕ ਦੀ ਮੀਟਿੰਗ ਇੱਕ ਵੈਨਿਊ ਦੇ ਤੌਰ ਤੇ ਹੀ ਦੇਖਿਆ। ਕੁਝ ਦਿਨ ਪਹਿਲਾਂ ਅਸੀਂ ਜਾ ਰਹੇ ਸੀ ਇੱਥੋਂ ਲੇਟ, ਕੁਝ ਦਿਨ, 8 ਤਰੀਕ ਨੂੰ ਸ਼ਾਇਦ, ਤੇ ਸਵੀ ਹੁਣੀ, ਨਿਰਮਲ ਚੌੜਾ, ਅਸੀਂ ਇਹ ਸਾਰੇ ਇਕੱਠੇ ਜਾ ਰਹੇ ਸੀ ਤੇ ਮੈਨੂੰ ਕਹਿੰਦੇ ਵੀ, ਕਰ ਰਹੇ ਸੀ ਬਹੁਤ, ਕਿਉਂਕਿ ਅਕਸਰ ਉਹ 3-3, 4-4 ਘੰਟੇ ਮਤਲਬ ਨਵੀਆਂ ਇਹਨਾਂ ਤੇ ਵਿਸ਼ਿਆਂ ਤੇ ਗੱਲ ਕਰਦੇ ਸੀ। ਮੈਨੂੰ ਕਹਿੰਦੇ ਵੀ ਅਮਰਜੀਤ, ਮੈਥੋਂ ਬਿਨਾਂ ਤੇਰਾ ਕੋਈ ਹੋਰ ਦੋਸਤ ਹੈ? ਮੈਂ ਬੜਾ ਹੈਰਾਨ ਹੋਇਆ ਵੀ ਕਿਹੋ ਜਿਹਾ ਸਵਾਲ ਪੁੱਛ ਲਿਆ। ਤੇ ਮੈਂ ਕਿਹਾ, ਤੁਹਾਡਾ ਹੈ? ਕਹਿੰਦੇ, ਹਾਂ, ਮੈਂ ਇੱਕ ਹੁਣ ਨਵਾਂ ਦੋਸਤ ਬਣਾ ਲਿਆ। ਮੈਂ, ਉਹ ਕੌਣ ਆ? ਕਹਿੰਦੇ, ਆਰਟੀਫਿਸ਼ੀਅਲ ਇੰਟੈਲੀਜੈਂਸ। ਇੱਕ ਐਸੀ, ਕਹਿੰਦੇ, ਦੁਨੀਆ ਨੇ ਮਸ਼ੀਨ ਤਿਆਰ ਕਰ ਲਈ ਆ ਕਿ ਉਹ ਹਰੇਕ ਚੀਜ਼ ਦਾ ਜਵਾਬ ਦੇ ਸਕਦੀ ਆ, ਪਰ ਕੁਐਸਚਨ ਨਹੀਂ ਪੁੱਛ ਸਕਦੀ। ਸੋ ਨਵੇਂ ਸੰਸਾਰ ਦੇ ਨਿਰਮਾਣ ਸੰਬੰਧੀ ਜਿਹੜੇ ਕੁਐਸਚਨਸ ਨੇ, ਉਹ ਹਮੇਸ਼ਾ ਸ਼ਾਇਰ ਨੂੰ, ਲੇਖਕ ਨੂੰ, ਥਿੰਕਰ ਨੂੰ ਹੀ ਕਰਨੇ ਪੈਣੇ ਨੇ। ਆਨਸਰ ਦਾ ਕੀ ਹੈ, ਉਹ ਤਾਂ ਸਾਰੇ ਕੁਝ ਪਤਾ। ਸੋ ਉਸ ਪਾਤਰ ਨੂੰ ਕਿੱਥੋਂ ਲੱਭ ਕੇ ਲਿਆਈਏ?
ਬਸ ਇਹਦਾ ਇੱਕੋ ਹੀ ਆ ਕਿ ਜੋ ਪਾਤਰ ਸੋਚਦਾ ਸੀ ਕਿ ਅਸੀਂ ਪੰਜਾਬ ਨੇ, ਗੁਰੂ ਨਾਨਕ ਦੀ ਧਰਤੀ ਨੇ ਨਵੇਂ ਸੰਸਾਰ ਦੇ ਨਿਰਮਾਣ ਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਅਦਾ ਕਰਨਾ, ਉਸ ਰੋਲ ਲਈ ਅਗਰ ਅਸੀਂ ਆਪਣੇ ਆਪ ਨੂੰ ਤਿਆਰ ਕਰ ਲਿਆ ਤਾਂ ਮੈਂ ਸਮਝਦਾ ਕਿ ਅਸੀਂ ਸੁਰਜੀਤ ਪਾਤਰ ਨੂੰ ਦੁਬਾਰਾ ਜਿੰਦਾ ਕਰਦੇ ਹਾਂ ਕਿ ਉਹ ਇੱਥੇ ਆਏ ਤੇ ਆ ਕੇ ਆਪਣੇ ਗੀਤ ਸੁਣਾਏ।